ਓਏ ਓਏ, ਵੀਡੀਓ ਵੀਡੀਓ ਵੀਡੀਓ, ਚਲੋ ਓਏ, ਸਟਾਰਟ ਕਰੋ, ਚਲੋ।
ਯਾਰ ਆਵੇ ਬਾਹਾਂ ਫੜੀਆਂ
ਓ ਯਾਰ ਮੈਂ ਘਰੇ ਜਾ ਦੂੰਗਾ ਯਾਰ,
ਓਏ ਰਾਜੂ ਭੱਜ ਜਾਂਦਾ, ਰਾਜੂ ਭੱਜ ਜਾਂਦਾ।
ਓਏ ਯਾਰ, ਪਲੀਜ਼ ਕਰ ਲਓ।
ਘਰੇ ਜਾ ਦੂੰਗਾ ਯਾਰ, ਮੈਨੂੰ ਮੇਰੀ ਘਰ ਵਾਲੀ ਉਡੀਕਦੀ ਪਈ ਯਾਰ।
ਚਲੋ
ਉਹ ਮੈਂ ਬੋਲਦਾ ਪਿਆ।
ਓਏ ਯਾਰ, ਨਾ ਕੱਪ ਕਰੋ। ਚਲੋ ਇੱਕ ਦੋ ਤਿੰਨ ਸਟਾਰਟ।
ਅੱਗੇ ਹੋ ਫਿਰ।
ਇੱਥੇ ਆ ਸੈਂਟਰ 'ਚ ਤੇ ਓ ਯਾਰ ਚਲੋ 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 ਚਲੋ, ਓਏ ਚਲੋ ਚਲੋ ਚਲੋ।
ਕਰੀਏ ਕਰੀਏ।
ਹੋ ਤੈਨੂੰ ਵਹਿਮ ਆ ਕਿ ਸਾਡੀ ਪੂਰੀ ਚਰਚਾ, ਸਾਤੋਂ ਆਪਣਾ ਨਾ ਪੂਰਾ ਹੋਵੇ ਖਰਚਾ ਓਏ।
ਓਏ
ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਨੀ ਐਕਸ। ਆਪਣਾ ਗਾਣਾ ਆ ਰਿਹਾ ਯਾਰ ਅਮਲੀ, ਲਵ ਮੱਲੀ ਚੈਨਲ ਤੋਂ। ਸਾਰੇ ਜਣੇ ਗਾਣਾ ਸੁਣ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ
ਅਗ ਬੋਲ ਦੇ ਬੋਲ ਦੇ ਬੋਲ ਦੇ ਬੋਲ ਦੇ ਬੋਲ ਦੇ, ਐਂਡਿੰਗ ਹੋ ਜੂਗੀ।
ਯਾਰ ਨਾ ਨਾ ਨਾ।
ਓਏ
ਸਾਰੇ ਜਣੇ ਚੈਨਲ ਸਬਸਕ੍ਰਾਈਬ ਕਰ ਲਿਓ।
ਓਏ ਖੱਪੀ ਬਾਦੀ ਯਾਰ ਵਿੱਚ ਭੈਣ ਸ਼ੀਕੂ, ਹੈਪੀ ਬਰਥਡੇ।
ਓਏ ਸ਼ਾਬਾਸ਼, ਹੈਪੀ ਬਰਥਡੇ।
ਖੱਪ ਪੈ ਗਈ।
ਬਾਅਦ ਕੋਈ ਨਹੀਂ ਕੋਈ ਦੁਬਾਰਾ ਕਰੋ, ਦੁਬਾਰਾ ਕਰੋ ਬਈ।
ਬਾਹ ਬਾਹ, ਠੀਕ ਆ, ਠੀਕ ਆ, ਚਲੋ।
ਹੈਪੀ ਭਾਈ ਦਾ ਹੈਪੀ ਬਰਥਡੇ ਆ, ਭਾਈ ਦਾ happy birthday, happy birthday.
Happy birthday.
ਤਾਲੀ ਮਾਰੋ, ਤਾਲੀ ਮਾਰੋ। Happy birthday ਆਏ
To you.
Happy birthday Honey X,
birthday
ਨਾ ਕਰ ਭੈਣ ਜਦਾ ਫੇਰ।
happy birthday
ਓਏ ਰਾਜੂ ਪਿੱਛੇ ਗਿਆ, ਓ ਰਾਜੂ ਪਿੱਛੇ ਗਿਆ, ਓ ਰਾਜੂ ਪਿੱਛੇ ਹੀ ਵੜ ਗਿਆ ਮਾਈਕ 'ਚ। ਸਾਲੇ ਪਿੱਛੇ ਮਾਈਕ ਪਿਆ ਵਾ, ਉਧਰ ਵੜ ਗਿਆ ਮਾਈਕ।
ਚਲੋ ਉਹ ਐ ਓਏ ਲਾਈਵ ਬੀਟ ਦੇਵਾ ਦੇ ਵਿਆਹ ਤੇ ਸਾਰੇ ਸਾਰੇ ਐਂ ਨੱਚਣਗੇ ਭੰਗੜਾ।
Honey X. ਹਾਂ ਚਲੋ ਲਾਓ।
ਓਏ ਕੋਈ ਭੰਗੜਾ ਯਾਰ, ਵੀਡੀਓ ਨਹੀਂ ਪਾ ਕੰਮ ਭੰਗੜਾ ਹੀ ਪਾਇਆ।
ਓਏ ਨਾ ਨਾ, ਓਏ
ਓ ਯਾਰ ਵੀਡੀਓ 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 ਤਾਂ
ਉਹ ਚੱਲ ਲੈਣ, ਚੱਲ ਲੈਣ ਵੀਡੀਓ।
ਓਏ ਭੰਗੜਾ ਨਾ ਪਈ ਨੀਚੇ, ਨਾਨੇ ਨੇ ਉੱਪਰ ਆਇਆ ਨਹੀਂ ਸਾਲਿਆ।
ਬਣਾ। ਹਾਂ ਨਹੀਂ ਆਪਾਂ ਕਿਹੜਾ ਥੱਪ ਥੱਪ ਕਰਨਾ ਵਾ।
ਆਓ ਆ ਰਹੇ
ਬਸ ਇਹਨਾਂ ਨੂੰ ਸਲੋ ਮੋਸ਼ਨ
ਬਾਹਰ ਦਾ ਤਾਂ ਕਰੀਓ।
ਆ ਥਾ
ਮਾ ਮਾੜਾ ਗਾ ਦਿਓ ਯਾਰ, ਫਾਰਮ ਚ ਨਹੀਂ ਆਣਾ ਹੈਗਾ।
ਆ ਫਿਰ
ਆ ਗਈ ਸੀ।
ਆਪਣਾ।
ਆਹ ਸੀਗਾ, ਆਹ ਸੀਗਾ,
ਓਏ ਜੱਜ ਵੀ
ਆ ਗਈ ਸੀ।
ਓਏ ਮਿਸਤਰੀ,
ਆ ਗਈ, ਆ ਗਈ ਸੀਗਾ।
ਓਏ ਸਭ ਕਰ ਲੈ ਇੰਟਰਨੈਟ ਤੇ।
ਲਾਣਾ ਮੈਂ
ਮਾੜਾ ਗਾ ਦੇ, ਮਾੜਾ ਗਾ ਦਿਓ।
ਓਏ ਇੱਕ ਮਿੰਟ।
ਇੱਥੇ ਆਏ ਚੁੱਪ ਚਾਪ।
ਗਾ ਤੂੰ ਦੇ ਯਾਰ।
ਓਏ ਤੂੰ ਇੱਧਰ ਤੋਂ ਆ।
ਤੂੰ ਇਹ ਬੀਚ ਮੇ ਤੋਂ ਆ।
ਓਏ ਸਾਰੇ ਮਗਰ ਮਗਰ ਐ ਘੁੰਮਣਗੇ।
ਯਾਰ ਮੈਂ ਰੰਡੀ ਬਣ ਜਾਊਂ।
ਓਏ ਦੇਵਾ ਦੇ ਵੇ ਅੱਜ ਰੰਡੀ ਨੱਚਦੀ।
ਤੇਰਾ ਵਿਆਹ ਨਾ।
ਓਏ ਦੇਵਾ ਦੇ ਰੰਡੀ ਨੱਚਦੀ ਨੱਚਦੀ। ਓਏ ਤੂੰ ਅਗਰ ਕੱਟੋ।
ਨੱਚਦੀ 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 ਨੱਚਦੀ।
ਮੈਂ ਥੋੜੇ ਨਾਲ ਰੰਡੀ ਬਣ
ਇਹਦਾ ਤਾਂ ਵਿਆਹ ਯਾਰ।
इसकी शादी है इससे। ਚਲੋ ਏਦਾਂ।
ਉਹ ਕਹਿੰਦਾ ਗੁੰਡੇ
ਦੇਵਾ ਦੇ ਵਿਆਹ ਚ ਰੰਡੀ ਨੱਚਦੀ ਨੱਚਦੀ।
ਕਰੀਏ।
ਮਾੜਾ ਗਾ ਦਿਓ ਯਾਰ, ਮਾੜਾ ਗਾਓ।
ਆਏ ਸਟੈਪ ਸਟੈਪ ਦੇਵਾ ਦੇ ਵਿਆਹ ਚ ਰੰਡੀ ਨੱਚਦੀ ਨੱਚਦੀ,
ਵਿਆਹ ਚ ਰੰਡੀ ਨੱਚਦੀ ਨੱਚਦੀ,
ਦੀ ਦੇਵਾ ਦੇਵੇ ਆ ਚਰੰਡੀ ਨੱਚਦੀ ਨੱਚਦੀ।
ਸੌ ਲੱਗੇ ਦੀ ਉਹ ਤੂੰ ਮੱਚਦੀ ਮੱਚਦੀ।
ਭੁੱਲ ਹੀ ਗਿਆ ਫੋਨ।
ਭੁੱਲ ਹੀ ਗਿਆ।
ਕੀ ਦੁਬਾਰਾ ਕਰੋ।
ਗਾਓ।
ਸਟਾਰਟ।
ਆਓ ਦੇਵਾ ਦੇ ਵਿਆਹ ਚ ਰੰਡੀ ਨੱਚਦੀ ਨੱਚਦੀ, ਦੇਖ ਕੇ
ਦੇਵਾ ਦੇ ਵਿਆਹ ਚ ਰੰਡੀ ਨੱਚਦੀ ਨੱਚਦੀ,
ਦੇਵਾ ਦੇ ਵਿਆਹ
ਮੰਡੀਰ ਸਾਰੀ ਮੱਚਦੀ ਮੱਚਦੀ।
ਸਾਰੀ ਮੱਚਦੀ ਮੱਚਦੀ, ਪੈਰਾਂ ਵਿੱਚ ਝਾਂਜਰਾਂ ਤੇ ਹੱਥਾਂ ਵਿੱਚ ਚੂੜੀਆਂ, ਸਹੁੰ ਲੱਗੇ ਰੱਬ ਦੀ ਉਹ ਜੱਚਦੀ ਜੱਚਦੀ। ਦੇਵਾ ਦੇ ਵਿਆਹ ਚ ਰੰਡੀ ਨੱਚਦੀ ਨੱਚਦੀ, ਦੇਵਾ ਦੇ ਵਿਆਹ ਚ ਰੰਡੀ
ਬੋਲ
ਨੱਚਦੀ ਨੱਚਦੀ।
ਆਓ, ਦੇਵਾ ਦੇ ਵਿਆਹ ਚ ਰੰਡੀ ਨੱਚਦੀ ਨੱਚਦੀ।
ਇੱਥੇ ਆ।
ਇੱਥੇ ਆ।
ਕਦੇ ਕਦੇ ਬਰਿਆਨੀ, ਕਦੇ ਫੋਨ ਕਰ ਲੈਂਦੀ, ਦਾਰੂ ਵਾਲੇ ਚੱਕਰਾਂ 'ਚ ਫੋਨ ਕਰ ਲੈਂਦੀ।
ਆਏ।
ਪੀਤੀ ਵਿੱਚ ਸੈੱਟ ਜਦੋਂ ਹੋ ਜਾਂਦੀ ਉਹ ਜ਼ਿਆਦਾ, ਫੇਰ ਬਸ ਆਪਣਾ ਕਾਨੂੰਨ ਕਰ ਲੈਂਦੀ। ਐਸੇ ਕਰਕੇ ਗਲਾਸੀ ਟੁੱਟੇ ਕੱਚ ਦੀ ਕੱਚ ਦੀ। ਦੇਵਾ ਦੇਵੇ ਅੱਜ ਰੰਡੀ ਨੱਚਦੀ ਨੱਚਦੀ।
ਦੇਵਾ ਦੇਵੇ ਅੱਜ ਰੰਡੀ ਨੱਚਦੀ ਨੱਚਦੀ ਏ। ਓਏ, ਇੱਕ ਵਾਰੀ ਦਿਵਸ ਤੇ ਕੋਲ ਗੋਲੀ ਚਾਲੀ ਇੱਥੇ ਲਾਈਨ ਬੀਟ ਲਾ, ਸਟੈਪ ਕਰ, ਡਾਂਸ ਉੱਧਰ ਦੇ ਕੇ ਪਰੇ ਹੋ ਜਾਓ।
ਕੋਈ ਵੀ ਕੋਈ ਵੀ ਸਟੈਪ, ਉਧਰ ਨਾ ਉਧਰ। ਕੋਈ ਵੀ ਸਟੈਪ।
ਦੇਵਾ ਦੇਵੇ ਅੱਜ ਰੰਡੀ ਨੱਚਦੀ
ਇਹ ਬੋਲ ਚਲਾਓ।
ਆਏ।
ਨੱਚਦੀ, ਦੇਖ ਕੇ ਮੰਡੀਰ ਸਾਲੀ ਮੱਚਦੀ ਮੱਚਦੀ।
ਸਾਲੀ ਮੱਚਦੀ ਮੱਚਦੀ, ਪੈਰਾਂ ਵਿੱਚ ਝਾਂਜਰਾਂ ਤੇ ਹੱਥਾਂ ਵਿੱਚ ਚੂੜੀਆਂ, ਸਹੁੰ
ਅੱਗੇ ਇੱਧਰ ਦੇਖ ਕੇ
ਉਧਰ ਦੇਖ ਕੇ।
ਲੱਗੇ ਰੱਬ ਦੀ।
ਲੈ ਲੈ ਲੈ, ਤਾਲੀਆਂ ਓਏ।
ਰਾਤ ਰਾਤ
ਹੁਣ ਗਾਣਾ ਲਾ, ਹੁਣ ਹੁਣ ਹਨੀ ਡਾਂਸ ਕਰੂਗਾ।
ਹੋ ਗਈ ਐਨੀਵਰਸਰੀ, ਹੋ ਗਈ।
ਆਈ ਆਈ ਗਾਣੇ ਤੇ ਆਇਆ ਆਇਆ, ਚੱਲ ਓਏ,
ਆ ਜਾਓ ਯਾਰ, ਆ ਜਾਓ।
ਅੱਗੇ ਜਾ ਕੇ, ਅੱਗੇ ਜਾ ਕੇ, ਅੱਗੇ ਜਾ ਕੇ, ਅੱਗੇ ਜਾ ਕੇ ਗਾਓ, ਅੱਗੇ ਜਾ ਕੇ।
ਇੱਧਰ ਅੱਗੇ ਕੈਮਰੇ ਕੈਮਰੇ ਅੱਗੇ। ਦੇਵਾ ਦੇਵੇ ਅੱਜ ਰੰਡੀ ਨੱਚਦੀ ਨੱਚਦੀ, ਦੇਖ ਕੇ ਮੰਡੀਰ ਸਾਲੀ।
ਉਹ ਨਾਲੇ ਨੇ ਆਇਆ ਨਾ ਭੋਲੇ ਸ਼ੰਕਰ ਦੀ ਬਰਾਤ
ਓਏ
ਦੁਬਾਰੀ ਦੁਬਾਰੀ, ਰੀਟੇਕ ਰੀਟੇਕ।
ਆਈ।
ਰੀਟੇਕ।
ਨਹੀਂ ਨਹੀਂ, ਸਹੀ ਹੈ।
ਓਏ, ਭੰਗੜਾ ਸਲੋ ਪਾਣਾ,
ਪੂਰਾ ਗਾਣਾ ਕੰਪਲੀਟ ਕਰਨਾ।
ਏਦਾਂ ਨੱਚੋ ਨਾ।
ਨਹੀਂ।
ਰਾਮ ਨਾਲ ਗੋ।
ਗਾ ਤਾਂ ਸਹੀ।
ਉਹ
ਦੇਵਾ ਦੇਵੇ ਅੱਜ ਰੰਡੀ ਨੱਚਦੀ ਨੱਚਦੀ, ਦੇਖ ਕੇ ਮੰਡੀਰ ਸਾਲੀ ਮੱਚਦੀ ਮੱਚਦੀ।
ਪੈਰਾਂ ਵਿੱਚ ਝਾਂਜਰਾਂ ਤੇ ਹੱਥਾਂ ਵਿੱਚ ਚੂੜੀਆਂ, ਸਹੁੰ ਲੱਗੇ ਰੱਬ ਦੀ ਉਹ ਜੱਚਦੀ ਜੱਚਦੀ।
ਆਏ ਘੁੰਗਰੂ, ਓਏ
ਬਸ ਬਸ।
ਦੇਵਾ ਦੇ ਵਿਆਹ ਚ ਰੰਡੀ ਨੱਚਦੀ ਨੱਚਦੀ।
ਚੱਕ ਕੇ ਲਿਆਓ, ਚੱਕ ਕੇ ਲਿਆਓ ਇਹਨੂੰ। ਤੂੰ ਮੇਰੀ
ਦੇਵਾ ਦੇ ਵਿਆਹ ਚ ਰੰਡੀ।
ਉਹ ਮੈਨੂੰ ਆਂਦਾ ਹੀ ਨਹੀਂ।
ਨੱਚ, ਉਹਨੂੰ ਟੱਪ ਕਰਨ ਵਾਲੇ
ਨੱਚਦੀ ਨੱਚਦੀ।
ਆਹ ਤਾਂ ਨਾ ਤੂੰ ਵਿਚਾਲੇ ਗਾ ਭਰਾਵਾ।
ਇਹ ਦੇਵਾ ਦਾ ਵਿਆਹ ਨਹੀਂ ਹੋ ਗਿਆ, ਮੈਂ ਪਤਾ ਨਹੀਂ ਕੀ ਹੋ ਗਿਆ।
ਮੇਰਾ ਹੁੰਦਾ। ਇਹ ਗਾਣਾ ਪੂਰਾ ਕਰੋ ਯਾਰ।
ਕੋਈ ਹੋਰ ਗਾਣਾ ਲਾ।
ਅੱਲਾ ਅੱਲਾ,
ਇਹ ਗਾਣਾ ਪੂਰਾ ਕਰੋ ਯਾਰ।
ਇਹਦਾ ਹੁਣੇ ਪੂਰਾ ਹੋਣਾ।
ਓਏ, ਕੋਈ ਹੋਰ ਲਾ, ਜਿਹੜਾ ਤਬਲੇ ਗਾਣਾ ਹੈਗਾ, ਜਿਹੜਾ ਤਬ- ਤਬਲੇ ਵਾਲਾ ਗਾਣਾ ਅਸੀਂ ਬਣਾਇਆ।
ਉਹ ਰਹਿਣ ਦੇ, ਉਹਨੂੰ ਛੱਡ। ਬਸ ਕਰਤਾ।
ਚੰਗਾ, ਸਬਸਕ੍ਰਾਈਬ ਕਰ ਦਿਓ।
ਮੈਂ ਕਿਹੜਾ।